ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Daily new recipe ਦੇ ਵਿੱਚ। ਅੱਜ ਮੈਂ ਤੁਹਾਨੂੰ ਕਣਕ ਦੇ ਆਟੇ ਤੋਂ ਪਾਪੜੀ ਬਣਾਉਣੀ ਦੱਸੂੰਗੀ। ਉਹਦੇ ਲਈ ਆਪਾਂ ਨੂੰ ਚਾਹੀਦੀ ਹੈ ਕਣਕ ਦਾ ਆਟਾ, ਘੀ ਚਾਹੀਦਾ, ਸੁੱਕੀ ਮੇਥੀ, ਜੀਰਾ, ਮਿਰਚ, ਹਲਦੀ, ਨਮਕ, ਅਜਵਾਇਣ, ਚਾਟ ਮਸਾਲਾ, ਦੇਗੀ ਮਿਰਚ ਤੇ ਇੱਕ ਆਪਾਂ ਨੂੰ ਚਾਹੀਦਾ ਥੋੜ੍ਹਾ ਜਿਹਾ ਅਦਰਕ ਕੱਦੂਕਸ ਕਰਿਆ ਹੋਇਆ। ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਥੋੜ੍ਹਾ ਜਿਹਾ ਘੀ। ਠੀਕ ਹੈ ਜੀ। ਸੁੱਕੀ ਮੇਥੀ, ਕੱਦੂਕਸ ਕੀਤਾ ਹੋਇਆ ਅਦਰਕ, ਹਲਦੀ, ਨਮਕ ਆਪਾਂ ਟੇਸਟ ਦੇ ਮੁਤਾਬਿਕ ਨਾ ਹਿਸਾਬ ਦੇ ਨਾਲ ਪਾ ਲੈਣਾ, ਜੀਰਾ, ਅਜਵਾਇਣ, ਦੇਗੀ ਮਿਰਚ ਥੋੜ੍ਹੀ ਜਿਹੀ ਤੇ ਚਾਟ ਮਸਾਲਾ, ਇਹ ਵੀ ਥੋੜ੍ਹਾ ਹੀ ਪਾਉਣਾ। ਥੋੜ੍ਹੀ ਜਿਹੀ ਆਪਾਂ ਕਾਲੀ ਮਿਰਚ ਪਾ ਲੈਂਦੇ ਹਾਂ, ਥੋੜ੍ਹੀ ਜਿਹੀ, ਬਿਲਕੁਲ ਥੋੜ੍ਹੀ ਜਿਹੀ। ਹੁਣ ਆਪਾਂ ਇਹ ਸਾਰੇ ਨੂੰ ਨਾ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ। ਆਹ ਦੇਖੋ ਜੀ, ਇੱਦਾਂ ਇਹਨੂੰ ਆਪਾਂ ਮਿਕਸ ਕਰ ਲੈਣਾ। ਫਿਰ ਜਦੋਂ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਗੁੰਨਣਾ, ਤਾਂ ਇਹਨੂੰ ਜ਼ਿਆਦਾ ਪਤਲਾ ਨਹੀਂ ਕਰਨਾ, ਇਹਨੂੰ ਸਖਤ ਰੱਖਣਾ। ਇੱਦਾਂ ਆਪਾਂ ਇਹਨੂੰ ਗੁੰਨ ਲੈਣਾ। ਆਹ ਦੇਖੋ, ਇੱਦਾਂ ਰੋਟੀ ਬਣਾ ਲੈਣੀ ਹੈ। ਇਹਨੂੰ ਥੋੜ੍ਹਾ ਫੈਲਾ ਲੈਣਾ ਆਪਾਂ ਨੇ। ਆਹ ਦੇਖੋ ਜੀ, ਇੱਦਾਂ ਬਣਾ ਕੇ ਆਪਾਂ ਗਲਾਸ ਦੀ ਮਦਦ ਨਾਲ ਨਾ ਵਨ ਟੂ ਥ੍ਰੀ, ਇੱਦਾਂ ਆਪਾਂ ਇਹਦੀਆਂ ਟਿੱਕੀਆਂ ਬਣਾ ਲੈਣੀਆਂ। ਇੱਦਾਂ ਆਪਾਂ ਇਹ ਟਿੱਕੀਆਂ ਬਣਾ ਬਣਾ ਕੇ ਰੱਖ ਲੈਣੀਆਂ। ਠੀਕ ਹੈ ਜੀ। ਆਹ ਦੇਖੋ ਜੀ, ਇੱਦਾਂ ਆਪਾਂ ਇਹਨਾਂ ਨੂੰ ਗੋਲ ਬਣਾ ਲਿਆ। ਹੁਣ ਆਪਾਂ ਇਹਨਾਂ ਨੂੰ ਇੱਦਾਂ ਤੇਲ ਵਿੱਚ ਛੱਡ ਦੇਣਾ।
ਆਹ ਦੇਖੋ ਜੀ, ਪਾਪੜੀ ਬਣ ਰਹੀ ਹੈ। ਆਹ ਦੇਖੋ ਜੀ, ਕਿੰਨੀ ਸੋਹਣੀ ਬਣ ਰਹੀ ਹੈ, ਬੜੀ ਸੋਹਣੀ ਖੁਸ਼ਬੂ ਆ ਰਹੀ ਹੈ ਇਹ 'ਚੋਂ। ਆਹ ਲਓ ਜੀ, ਆਪਣੀ ਪਾਪੜੀ ਬਣ ਕੇ ਤਿਆਰ ਹੈ। ਇਹਨੂੰ ਆਪਾਂ ਚਾਹ ਦੇ ਨਾਲ ਵੀ ਖਾ ਸਕਦੇ ਹਾਂ। ਤੇ ਤੁਹਾਨੂੰ ਮੇਰੀ ਇਹ ਰੈਸਿਪੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।